ਭਗਵੰਤ ਮਾਨ ਦੀ ਭੇਡਾਂ ਲਈ ਵੀ ਆ, ਜਿਹੜੀ ਸਾਨੂੰ ਕਹਿੰਦੀ ਆ ਨਾ ਵੀ ਇਹ ਹਰਿਆਣੇ ਚੋਂ ਆ ਕੇ ਬੋਲਦੇ ਨੇ। ਕਿੰਨੀ ਮਾਨਸਿਕ ਗੁਲਾਮੀ ਹੈ ਇਹਨਾਂ ਦੀ। ਅਸੀਂ ਹਰਿਆਣੇ ਤੋਂ ਆ ਕੇ ਨਹੀਂ ਬੋਲਦੇ, ਅਸੀਂ ਮਹਾ ਪੰਜਾਬ ਦੇ ਵਾਰਸ ਹਾਂ, ਅਸੀਂ ਖਾਲਸਾ ਰਾਜ ਦੇ ਵਾਰਸ ਹਾਂ, ਜਿਹੜਾ ਉਧਰ ਦਿੱਲੀ ਤੱਕ ਹੁੰਦਾ ਸੀਗਾ, ਉਧਰ ਕਾਬਲ ਕੰਧਾਰ ਤੱਕ ਹੁੰਦਾ ਸੀਗਾ।
ਸਤਿ ਸ੍ਰੀ ਅਕਾਲ।
ਸਾਡੇ ਦਿਲਾਂ 'ਚ ਧੜਕਦਾ ਆ ਪੰਜਾਬ, ਤਾਂ ਲੜਦੇ ਆ, ਦਰਦ ਰੱਖਦੇ ਆ ਤਾਂ ਲੜਦੇ ਆ। ਘਰੋਂ ਕਹਿ ਕੇ ਨਿਕਲਦੇ ਆ ਪਰਿਵਾਰ ਨੂੰ ਵੀ ਜੇ ਨਾ ਖਾੜਿਆਂ 'ਚ ਕੁਝ ਹੋ ਗਿਆ ਨਾ, ਕੱਲ ਨੂੰ ਮਰ ਮਰਾ ਵੀ ਗਏ ਨਾ, ਸਾਡੇ ਵਾਸਤੇ ਨਾ ਕੋਈ ਇਨਸਾਫ ਇਨਸੂਫ ਨਾ ਮੰਗਿਓ, ਨਾ ਸਾਨੂੰ ਇਨਸਾਫ ਦੀ ਲੋੜ ਆ। ਕਹਿ ਕੇ ਨਿਕਲਦੇ ਆਪਣੇ ਨਾਲਦਿਆਂ ਨੂੰ ਵੀ ਜੇ ਕੱਲ ਨੂੰ ਮਰ ਮੁਰ ਗਏ, ਲਾਸ਼ ਲੂਸ ਮਿਲ ਗਈ ਨਾ, ਇੱਕ ਦਿਨ ਰੱਖ ਲਿਓ ਭਾਈ ਵੀ ਮੇਰੇ ਚਾਹਣ ਵਾਲੇ ਆ ਜਾਣ ਮੇਰੇ ਸੰਸਕਾਰ ਤੇ। ਸਾਨੂੰ ਪਤਾ ਇਹਨਾਂ ਰਾਹਾਂ 'ਚ ਚੱਲਣ ਦਾ ਨਤੀਜਾ ਕੀ ਹੁੰਦਾ ਆ, ਤਾਂ ਨਿਕਲਦੇ ਆ। ਜਿਹੜੇ ਕਹਿੰਦੇ ਨੇ ਨਾ ਵੀ ਹਰਿਆਣੇ 'ਚ ਜਾ ਕੇ ਲੜਾਈ ਲੜ ਲਓ, ਹਰਿਆਣੇ 'ਚ ਵੀ ਲੜਦੇ ਆ। ਪਹਿਲੇ ਅੰਦੋਲਨ 'ਚ ਛੱਬੀ ਪਰਚੇ ਪਵਾਏ, ਦੂਜੇ ਅੰਦੋਲਨ 'ਚ ਸੋਲਾਂ ਪਰਚੇ ਪਵਾਏ, ਚੱਡੇ ਪੜਵਾ ਲਏ, ਜੇਲ੍ਹਾਂ ਕੱਟ ਲੀਆਂ ਚਾਰ ਮਹੀਨੇ। ਉਹ ਤਾਂ ਤੁਸੀਂ ਸਾਥ ਦੇਤਾ, ਬਾਹਰ ਆ ਗਏ, ਨਹੀਂ ਸੋਲਾਂ ਕੇਸਾਂ ਦੀ ਜ਼ਮਾਨਤ ਜ਼ਮਾਨਤ ਕਰਾਉਣ 'ਚ ਮੈਨੂੰ ਤਿੰਨ ਸਾਲ ਲੱਗ ਜਾਣੇ ਸੀ। ਐਨਐਸਏ ਲਾਈ ਸਾਡੇ ਤੇ, ਚਾਹੇ ਐਨਐਸਏ ਇੱਕ ਦਿਨ ਦੀ ਰਹੀ। ਖੱਟਰ ਆਇਆ ਸੀਗਾ, ਕਹਿੰਦਾ ਕਾਨੂੰਨਾਂ ਦੇ ਸਮਰਥਨ 'ਚ ਰੈਲੀ ਕਰੂੰਗਾ, ਸਾਰੀ ਗੱਡੀ ਤੋੜ ਕੇ ਭੇਜਿਆ ਸੀਗਾ। ਦੋ ਸੌ ਮੁੰਡਿਆਂ ਦੇ ਬਾਈ ਨੇਮ ਪਰਚਾ ਹੋਇਆ, ਅੱਜ ਵੀ ਮੁੰਡੇ ਪਰਚੇ ਹੰਢਾ ਰਹੇ ਨੇ ਹਰਿਆਣੇ 'ਚ। ਨਾਇਬ ਸੈਣੀ ਜਿਹੜਾ ਮੁੱਖ ਮੰਤਰੀ ਆ, ਪੰਜ ਸੌ ਟਰੈਕਟਰ ਲੈ ਕੇ ਆ ਗਿਆ, ਕਹਿੰਦਾ ਕਾਨੂੰਨਾਂ ਦੇ ਸਮਰਥਨ 'ਚ ਰੈਲੀ ਕਰੂੰਗਾ ਪਿਛਲੇ ਅੰਦੋਲਨ 'ਚ। ਮੈਂ ਕਿਹਾ ਪੁੱਤ ਐ ਨਹੀਂ ਹੋਇਆ ਕਰਦੀ ਰੈਲੀਆਂ, ਹਜੇ ਤੁਹਾਡੇ ਮਾਸੜ ਜਿਉਂਦੇ ਨੇ। ਰੋਕਿਆ, ਫਿਰ ਤਿੰਨ ਘੰਟੇ ਰੋਕ ਕੇ ਰੱਖਿਆ। ਫਿਰ ਐਂਡ 'ਚ ਇਹ ਫੈਸਲਾ ਹੋਇਆ ਵੀ ਇੱਕ ਟਰੈਕਟਰ ਜਾ ਲੈਣ ਤੇ ਜਿਹਦੇ ਤੇ ਨਾਇਬ ਸੈਣੀ ਬੈਠਿਆ, ਉਦੋਂ ਇਹ ਐਮਐਲਏ ਸੀਗਾ। ਫਿਰ ਉੱਥੇ ਇਹਨਾਂ ਦਾ ਬਜ਼ੁਰਗ ਮਰ ਗਿਆ ਇੱਕ ਟਰੈਕਟਰ ਤੇ ਜਿਹੜਾ ਆਇਆ ਹੋਇਆ ਸੀਗਾ, ਸਾਡੇ ਤੇ ਤਿੰਨ ਸੌ ਦੋ ਦਾ ਪਰਚਾ ਪਾਇਆ ਇਹਨਾਂ ਨੇ ਮਰਡਰ ਦਾ। ਭਾਈ ਅਸੀਂ ਤਾਂ ਉੱਧਰ ਵੀ ਲੜਾਈ ਉਨੀ ਲੜਦੇ ਆ ਔਰ ਇੱਧਰ ਵੀ ਇੰਨੀ ਲੜਦੇ ਆ। ਘਰਾਂ ਦੇ ਜੰਦੇ ਲੱਗ ਜਾਂਦੇ ਨੇ, ਪੁਲਿਸ ਇੰਨੀ ਚੜ੍ਹ ਚੜ੍ਹ ਕੇ ਆਉਂਦੀ ਆ, ਇਹ ਸਾਨੂੰ ਕਹਿੰਦੇ ਨੇ ਤੁਸੀਂ ਹਰਿਆਣੇ ਚੋਂ ਆ ਕੇ ਬੋਲਦੇ ਹੋ। ਬਸ ਆਹ ਬੇਨਤੀਆਂ ਸੀਗੀਆਂ ਤੁਹਾਡੇ ਚਰਨਾਂ ਅੱਗੇ। ਜ਼ਮੀਨ ਸਾਡੀ ਮਾਂ ਆ, ਇਸ ਜ਼ਮੀਨ ਕਰਕੇ ਸਾਡੀ ਅਣਖ ਆ, ਇਸ ਜ਼ਮੀਨ ਕਰਕੇ ਇਸ ਜ਼ਮੀਨ ਕਰਕੇ ਸਾਡੇ ਜੇ ਇਹ ਸਬਰ ਸੰਤੋਖ ਸਭ ਕੁਝ ਆਪਾਂ ਇਕੱਠੇ ਆ, ਠੀਕ ਹੈ ਨਾ, ਇਹ ਸਭ ਕੁਝ ਸਾਡੇ ਜ਼ਮੀਨ ਕਰਕੇ ਆ। ਕੱਲ ਨੂੰ ਭਾਈ ਜੇ ਜ਼ਮੀਨਾਂ ਚਲੀ ਗਈਆਂ ਨਾ, ਫਿਰ ਸਾਡੇ ਬੱਚੇ ਸਾਨੂੰ ਕਹਿਣਗੇ ਵੀ ਬਾਪੂ ਇਹ ਜਿਹੜੇ ਟਰੈਕਟਰ ਚੱਲਦੇ ਨੇ ਨਾ ਅੰਬਾਨੀ ਅਡਾਨੀ ਦੇ, ਜਦੋਂ ਇਹਨਾਂ ਤੇ ਕਬਜ਼ੇ ਕਰਦੇ ਸੀਗੇ ਵੀ ਤੁਸੀਂ ਲੜੇ ਨਹੀਂ ਉਦੋਂ? ਕੀ ਕਹਾਂਗੇ ਭਾਈ ਉਹਨਾਂ ਨੂੰ ਵੀ ਕਿਸਾਨ ਜਥੇਬੰਦੀਆਂ ਲੜਦੀਆਂ ਸੀਗੀਆਂ, ਉਹ ਤਾਂ ਇਕੱਠ ਕਰਦੇ ਸੀ, ਲੜਾਈ ਦਾ ਸੱਦਾ ਦਿੰਦੇ ਸੀ, ਅਸੀਂ ਤਾਂ ਆਪਣੇ ਘਰਾਂ 'ਚ ਏਸੀ ਲਾ ਕੇ ਪਏ ਸੀ। ਜਾਂ ਇਹ ਕਹਾਂਗੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੈੜਾਂ ਤੇ ਚੱਲ ਕੇ, ਆਪਣੇ ਗੁਰੂਆਂ ਦੀ ਪੈੜਾਂ ਤੇ ਚੱਲ ਕੇ, ਆਪਣੇ ਇਤਿਹਾਸ ਦੀ ਪੈੜਾਂ ਤੇ ਚੱਲ ਕੇ, ਸ਼ਹੀਦ ਸਿੰਘਾਂ ਦੀ ਪੈੜਾਂ ਤੇ ਚੱਲ ਕੇ ਲੜੇ ਸੀ। ਇੰਚ ਵੀ ਜ਼ਮੀਨ ਦਾ ਨਹੀਂ ਦਿੱਤਾ, ਪੈਰ ਤੱਕ ਨਹੀਂ ਸਰਕਾਰ ਨੂੰ ਪਾਣ ਦਿੱਤਾ, ਤਾਂ ਕਰਕੇ ਤੁਸੀਂ ਜ਼ਮੀਨਾਂ ਦੇ ਮਾਲਕ ਬਣੇ ਹੋਏ ਹੋ। ਆਹ ਕਹਾਂਗੇ ਭਾਈ, ਫਿਰ ਲੜਾਂਗੇ, ਐਂਡ ਤੱਕ ਦੀ ਲੜਾਈ ਲੜਾਂਗੇ। ਬਾਬਾ ਮਿਹਰ ਕਰੂਗਾ, ਆਪਾਂ ਇਸ ਨੀਤੀ ਨੂੰ ਵੀ ਰੱਦ ਕਰਾਵਾਂਗੇ, ਅਰੇ ਲੜਾਈ ਵੀ ਜਿੱਤਾਂਗੇ। ਬਾਕੀ ਨਿਮਾਣੇ ਬੱਚਿਆਂ ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਕਿਸੇ ਦੀ ਸ਼ਾਨ ਦੇ ਖਿਲਾਫ, ਤੁਹਾਡੇ ਤੋਂ ਮਾਫੀ ਚਾਹੁੰਦੇ ਆ। ਇੱਕ।